ਧੰਨ Baba Shri Chand Ji. ਪ੍ਰਮਾਤਮਾ ਦਾ ਕੋਈ ਵੀ ਧਰਮ ਨਹੀਂ ਹੁੰਦਾ। ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਕਰਮ ਦੇਖੇ ਜਾਣੇ ਹਨ, ਨਾ ਕਿ ਕਿਸੇ ਦਾ ਧਰਮ। ਜੋ ਇਨਸਾਨ ਇਸ ਦੁਨੀਆ ਦੇ ਉੱਤੇ ਰਹਿ ਕੇ ਕਿਸੇ ਜੀਵ ਦਾ ਮੀਟ ਖਾਂਦਾ ਹੈ, ਉਸ ਨੂੰ ਉਸ ਦਾ ਹਿਸਾਬ ਦੇਣਾ ਹੀ ਪਵੇਗਾ। ਜਿਸ ਜੀਵ ਦਾ ਮੀਟ ਹੈ, ਉਸ ਨੇ ਉਸ ਦਾ ਹਿਸਾਬ ਪੁੱਛਣਾ ਹੀ ਹੈ। ਉਸ ਦਾ ਲੇਖਾ ਤਾਂ ਸੌ ਪਰਸੈਂਟ ਉਸ ਨੂੰ ਦੇਣਾ ਹੀ ਪੈਣਾ ਹੈ, ਚਾਹੇ ਇਨਸਾਨ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਜਾਤੀ ਦਾ ਹੋਵੇ, ਚਾਹੇ ਇਨਸਾਨ ਧਰਮ ਦੇ ਨਾਮ ਤੇ ਮੀਟ ਖਾਵੇ, ਚਾਹੇ ਕਿਸੇ ਹੋਰ ਨਾਮ ਤੇ ਮੀਟ ਖਾਵੇ, ਉਸ ਦਾ ਲੇਖਾ ਤਾਂ ਉਸ ਨੂੰ ਦੇਣਾ ਹੀ ਪਵੇਗਾ। ਕੋਈ ਠੇਕੇਦਾਰ ਧਰਮ ਦਾ ਉਸ ਦੀ ਗਵਾਹੀ ਭਰਨ ਵਾਸਤੇ ਨਹੀਂ ਆਵੇਗਾ, ਖੁਦ ਹੀ ਲੇਖਾ ਦੇਣਾ ਪਵੇਗਾ। ਜੋ ਧਰਮ ਦੇ ਠੇਕੇਦਾਰ ਗਲਤ ਰਸਤੇ ਤੇ ਇਨਸਾਨਾਂ ਨੂੰ ਪਾਉਂਦੇ ਹਨ, ਖੁਦ ਵੀ ਨਰਕਾਂ ਦੇ ਭਾਗੀਦਾਰ ਬਣਦੇ ਹਨ, ਕਿਉਂਕਿ ਕਿਸੇ ਦੇ ਉੱਤੇ ਅਤਿਆਚਾਰ ਕਰਨਾ ਕਿਸੇ ਵੀ ਧਰਮ ਵਿੱਚ ਕਦੇ ਵੀ ਨਹੀਂ ਲਿਖਿਆ। ਅਸਲੀ ਧਰਮ ਤਾਂ ਮਾਨਵਤਾ ਦੀ ਸਹਾਇਤਾ ਹੈ, ਮਾਨਵਤਾ ਦੀ ਸੇਵਾ ਹੈ, ਮਾਨਵਤਾ ਦੀ ਹੀ ਰਕਸ਼ਾ ਕਰਨਾ ਮੁੱਖ ਉਦੇਸ਼ ਹੈ ਹਰ ਇੱਕ ਧਰਮ ਦਾ। ਪਰਮਾਤਮਾ ਨੇ ਤਾਂ ਸਿੱਖਿਆ ਹੀ ਦੁਨੀਆ ਨੂੰ ਦਿੱਤੀ, ਧਰਮ ਤਾਂ ਲੋਕਾਂ ਨੇ ਆਪ ਬਣਾ ਲਏ। ਫਿਰ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਰਮ ਦੇਖੇ ਜਾਣੇ ਹਨ, ਨਾ ਕਿ ਕਿਸੇ ਦਾ ਧਰਮ। ਇਨਸਾਨ ਨੇ ਸੋਚਿਆ ਹੀ ਨਹੀਂ ਕਿ ਇਨਸਾਨਾਂ ਤੋਂ ਇਲਾਵਾ ਜਾਨਵਰਾਂ ਦਾ ਵੀ ਕੋਈ ਧਰਮ ਹੋ ਸਕਦਾ ਹੈ। ਉਹ ਵੀ ਜ਼ਰੂਰ ਕਿਸੇ ਨੂੰ ਮੰਨਦੇ ਹੋਣਗੇ, ਕਿਸੇ ਪਰਮਾਤਮਾ ਨੂੰ ਮੰਨਦੇ ਹੋਣਗੇ। ਅਜਿਹਾ ਨਹੀਂ ਕਿ ਇਨਸਾਨ ਪਰਮਾਤਮਾ ਨੂੰ ਮੰਨਦਾ ਹੈ ਤੇ ਜੀਵ ਨਹੀਂ ਮੰਨਦੇ, ਕਿਉਂਕਿ ਜੀਵਾਂ ਵਿੱਚ ਵੀ ਉਹ ਹੀ ਆਤਮਾ ਹੈ ਜੋ ਇਨਸਾਨ ਵਿੱਚ ਹੈ। ਉਹ ਵੀ ਜ਼ਰੂਰ ਪਰਮਾਤਮਾ ਨੂੰ ਮੰਨਦੇ ਹੋਣਗੇ। ਪਰ ਇਨਸਾਨਾਂ ਨੇ ਤਾਂ ਇੱਟਾਂ ਦੇ ਘਰ ਬਣਾ ਲਏ, ਉਸ ਵਿੱਚ ਪਰਮਾਤਮਾ ਨੂੰ ਮੰਨਣਾ ਸ਼ੁਰੂ ਕਰ ਦਿੱਤਾ। ਪਰਮਾਤਮਾ ਨੂੰ ਬਸ ਇੱਟ ਵਿੱਚੋਂ ਮੰਨਦੇ ਹਨ, ਬਾਹਰ ਖੋਜਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਪਰਮਾਤਮਾ ਤਾਂ ਨਿਰਾਕਾਰ ਹੈ, ਹਰ ਜਗ੍ਹਾ ਤੇ ਹੈ, ਉਸ ਦਾ ਕੋਈ ਆਕਾਰ ਨਹੀਂ। ਜੋ ਆਕਾਰ ਉਸ ਨੂੰ ਇਨਸਾਨ ਸਮਝਦਾ ਹੈ, ਉਸੇ ਆਕਾਰ ਵਿੱਚ ਪਰਮਾਤਮਾ ਮਿਲਦੇ ਹਨ। ਪਰਮਾਤਮਾ ਦਾ ਤਾਂ ਅਜਿਹਾ ਰੂਪ ਹੈ, ਜਿਸ ਰੂਪ ਵਿੱਚ ਇਨਸਾਨ ਉਸ ਨੂੰ ਮੰਨਦਾ ਹੈ, ਉਸੇ ਰੂਪ ਵਿੱਚ ਪਰਮਾਤਮਾ ਆਪ ਆਣ ਕੇ ਮਿਲਦੇ ਹਨ ਅਤੇ ਦਰਸ਼ਨ ਦਿੰਦੇ ਹਨ। ਅਜਿਹਾ ਨਹੀਂ ਕਿ ਪਰਮਾਤਮਾ ਦਾ ਕੋਈ ਰੂਪ ਨਹੀਂ, ਕਿਉਂਕਿ ਇਨਸਾਨੀ ਦਿਮਾਗ ਕਿਸੇ ਨਾ ਕਿਸੇ ਰੂਪ ਵਿੱਚ ਪਰਮਾਤਮਾ ਨੂੰ ਯਾਦ ਕਰਦਾ ਹੈ। ਚਾਹੇ ਪਰਮਾਤਮਾ ਦਾ ਕੋਈ ਆਕਾਰ ਨਹੀਂ, ਤਾਂ ਵੀ ਇਨਸਾਨੀ ਦਿਮਾਗ ਉਸ ਨੂੰ ਇੱਕ ਆਕਾਰ ਦੇ ਵਿੱਚ ਹੀ ਯਾਦ ਕਰਦਾ ਹੈ, ਚਾਹੇ ਉਹ ਕਿਸੇ ਰੋਸ਼ਨੀ ਦੇ ਰੂਪ ਵਿੱਚ ਹੋਵੇ, ਆਕਾਰ ਦੇ ਰੂਪ ਵਿੱਚ ਹੋਵੇ। ਇਨਸਾਨੀ ਦਿਮਾਗ ਬਿਨਾਂ ਤਸਵੀਰ ਦੇ ਕਿਸੇ ਨੂੰ ਵੀ ਯਾਦ ਨਹੀਂ ਕਰ ਸਕਦਾ। ਤਾਂ ਇਨਸਾਨਾਂ ਨੇ ਗਲਤ ਫਹਿਮੀਆਂ ਫੈਲਾਈਆਂ ਹੋਈਆਂ ਹਨ ਕਿ ਇਸ ਰੂਪ ਵਿੱਚ ਪਰਮਾਤਮਾ ਨੂੰ ਨਹੀਂ ਮੰਨਣਾ, ਉਸ ਰੂਪ ਵਿੱਚ ਪਰਮਾਤਮਾ ਨੂੰ ਨਹੀਂ ਮੰਨਣਾ। ਪਰਮਾਤਮਾ ਨੂੰ ਮੰਨੋ ਤਾਂ ਸਹੀ, ਭਾਵੇਂ ਕਿਸੇ ਰੂਪ ਵਿੱਚ ਮੰਨੋ। ਚੰਗੇ ਕਰਮ ਕਰੋ ਅਤੇ ਚੰਗੇ ਕਰਮ ਕਰਨ ਦਾ ਹੀ ਫਲ ਮਿਲਣਾ ਹੈ, ਚਾਹੇ ਕੋਈ ਵੀ ਧਰਮ ਹੋਵੇ। ਧੰਨ ਧੰਨ Baba Shri Chand Ji ਮਹਾਰਾਜ।